ਆਏ ਹਾਏ, ਕਿਆ ਤਰਜ਼ ਲਾਈ ਹੈ ਚਮਕੀਲੇ ਨੇ! ਸਵਾਦ ਆ ਜਾਂਦਾ ਡਰਾਈਵਰੀ ਦਾ ਜਦੋਂ ਗੱਡੀ ਤੇ ਚਮਕੀਲਾ ਵੱਜਦਾ ਹੋਵੇ। ਅੱਜ ਕੱਲ੍ਹ ਤਾਂ ਗੰਦ ਪਾਇਆ, ਨਾ ਕਿਸੇ ਨੂੰ ਗਾਉਣਾ ਆਵੇ ਨਾ ਕਿਸੇ ਨੂੰ ਹੋਰ। ਕੋਈ ਕਿਸੇ ਦੀ ਲੱਤ ਫੜ ਲੈਂਦਾ ਤੇ ਕੋਈ ਕਿਸੇ ਦੀ ਬਾਂਹ। ਹਰੇਕ ਹੀ ਮੇਰਾ ਸਾਲਾ ਸਿੰਗਰ ਬਣ ਬਣਿਆ ਫਿਰਦਾ।
ਹਾਏ ਓਏ, ਮਾਰਤੇ ਓਏ! ਹਾਏ ਓਏ ਮੇਰਾ ਸਾਲਿਆ, ਕਿਹੜਾ ਇਹ ਮਾੜੀ ਘੜੀ ਦਾ ਜੰਮਿਆ, ਮਾਰਤੇ ਇਹ। ਹਾਏ ਉਹ ਬੁੜਿਆ, ਜੇ ਨਹੀਂ ਚਲਾਉਣਾ ਆਉਂਦਾ ਇਹਨੂੰ ਘਰੇ ਖੜਾ ਦੇ, ਕਿਉਂ ਮਾਰਦਾ ਕਿਸੇ ਨੂੰ?
ਹਾਂ, ਕੀ ਹੈ? ਦੇਖ ਕੇ ਨਹੀਂ ਚਲਾਇਆ ਜਾਂਦਾ ਤੇਥੋਂ ਮੋਟਰਸਾਈਕਲ? ਤੈਨੂੰ ਪਤਾ ਨਹੀਂ ਵੀ ਸਰਦਾਰਾਂ ਦਾ ਟਰੈਕਟਰ ਆਈ ਜਾਂਦਾ ਹੈ? ਮਰਨ ਨੂੰ ਟਰੈਕਟਰ ਮੇਰੇ ਹੀ ਮਿਲੇ ਤੈਨੂੰ।
ਉਹ ਬੁੜਿਆ, ਗਲਤੀ ਤੇਰੀ, ਦੋਸ਼ੀ ਤੂੰ, ਹਜੇ ਵੀ ਮੈਨੂੰ ਦੋਸ਼ੀ ਬਣਾਈ ਜਾਂਦਾ ਤੂੰ।
ਓਏ ਦੋਸ਼ੀ ਮੈਂ ਕਾਹਦਾ? ਸਾਡੀ ਪਹੀ ਤੇ ਸਾਡਾ ਖੇਤ, ਅਸੀਂ ਕੁਝ ਹੀ ਕਰੀਏ, ਤੂੰ ਕੌਣ ਆ ਟੋਕਣ ਵਾਲਾ?
ਉਹ ਬੁੜਿਆ, ਪਹੀ ਸਾਂਝੀ ਐ, ਜਿੰਨਾ ਤੇਰਾ ਹਿੱਸਾ ਹੈ ਓਨਾ ਹੀ ਸਾਡਾ ਹਿੱਸਾ ਹੈ। ਜ਼ਮੀਨ ਦਾ ਰੋਬ ਨਾ ਦਿਖਾ ਮੈਨੂੰ। ਓਏ ਨਹੀਂ ਲੋਹਾ ਚਲਾਉਣਾ ਆਉਂਦਾ ਇਹਨੂੰ ਘਰੇ ਖੜਾ ਦੇ, ਆ ਨਾਲੇ ਐਨਕਾਂ ਲਾ, ਤੈਨੂੰ ਕੁਝ ਮਾੜਾ ਮੋਟਾ ਦਿਸੇ।
ਧੌਣ ਲੈ ਜੂ, ਐਨਕਾਂ ਨਹੀਂ ਲੈਣੀਆਂ, ਇਹ ਟੌਰ ਹੈ ਜੱਟ ਦੀ ਟੌਰ। ਕੱਲ ਦੀ ਭੂਤਨੀ ਸੇਵਿਆਂ 'ਚ ਅੱਧ।
ਓਏ ਤੂੰ ਬਾਹਲਾ ਵੱਡਾ ਡਰਾਈਵਰ ਬਣਿਆ ਫਿਰਦਾ ਬੁੜਿਆ, ਤੈਨੂੰ ਟਰੈਕਟਰ ਤਾਂ ਮੋੜਨਾ ਨਹੀਂ ਆਉਂਦਾ।
ਡਰਾਈਵਰੀ ਦੀ ਗੱਲ ਨਾ ਕਰ, ਤੀਹ ਸਾਲ ਟਰੱਕ ਚਲਾਇਆ, ਤੀਹ ਸਾਲ। ਸ਼ੁਕਰ ਕਰ ਮੇਰੇ ਕੋਲੇ ਟਰੈਕਟਰ ਸੀ, ਅੱਜ ਟਰੱਕ ਨਹੀਂ ਸੀ, ਨਹੀਂ ਤਾਂ ਮੈਂ ਤੇਰਾ ਦਲੀਆ ਕੱਢ ਦਿੰਦਾ। ਸ਼ੁਕਰ ਕਰ ਤੂੰ ਬਚ ਗਿਆ। ਆ ਚੱਕ ਆਪਦਾ ਕਬਾੜ ਤੇ ਪਾਸੇ ਕਰ, ਮੈਂ ਅੱਗੇ ਖੇਤ ਜਾਣਾ ਹੈ।
ਓਏ ਆਹੋ, ਮੈਂ ਜਾਣਦਾ ਤੇਰੀ ਡਰਾਈਵਰੀ ਨੂੰ।
ਲੈ ਸੁਣ, ਇੱਕ ਵਾਰ ਅੰਤਾਂ ਦੀ ਬਰਫ਼ ਪਵੇ, ਝੱਖੜ ਆਵੇ ਤੇ ਮੈਂ ਹਿਮਾਚਲ ਚੋਂ ਸਾਰਾ ਸਮਾਨ ਲੈ ਕੇ ਆਇਆ ਟਰੱਕ ਵਿੱਚ। ਭਿੱਜਣ ਵਾਲਾ ਸਮਾਨ, ਐਨੇ ਪੈਂਦੇ ਮੀਂਹ ਤੇ ਝੱਖੜ 'ਚ ਵੀ ਮੈਂ ਐਨਾ ਦਵਲਿਆ ਟਰੱਕ, ਇੱਕ ਮੀਂਹ ਦੀ ਬੂੰਦ ਵੀ ਪੈਣ ਨਹੀਂ ਦਿੱਤੀ ਸਮਾਨ ਤੇ। ਤੈਨੂੰ ਮੈਂ ਦੱਸਾਂ, ਦੋ ਘੰਟਿਆਂ 'ਚ ਮਾਨਸਾ ਲਾਤਾ ਸੀ ਭਰਿਆ ਸਮਾਨ ਦਾ ਟਰੱਕ।
ਓਏ ਗੱਪ ਰੋੜਨ ਲੱਗੇ, ਮਾੜੇ ਮੋਟੇ ਟਾਇਰ ਲਾ ਲਿਆ ਕਰੋ। ਐਨੀ ਰੇਸ ਤੇ ਪਹਾੜੀ ਇਲਾਕੇ 'ਚ ਕਿਵੇਂ ਤੁਰੂ ਟਰੱਕ?
ਓਏ ਇਹੀ ਤਾਂ ਡਰਾਈਵਰੀ ਐ, ਅਸੀਂ ਕਿਹੜਾ ਲੰਡੂ ਡਰਾਈਵਰ ਆ। ਤੜਕੇ ਉੱਠਦੇ ਹੀ ਦੋ ਕਾਰਡ ਲਾ ਲੈਂਦੇ, ਉਦੋਂ ਤਾਂ ਫਿਰ ਐਂ ਲੱਗਦਾ ਹੁੰਦਾ ਸੀ ਜਿਵੇਂ ਟਰੱਕ ਅੰਬਰਾਂ 'ਚ ਝੂਟੇ ਲੈਂਦਾ ਫਿਰਦਾ, ਇੰਨਾ ਸਵਾਦ ਆਉਂਦਾ ਡਰਾਈਵਰੀ ਦਾ।
ਕਾਰਡਾਂ ਤਾਂ ਤੇਰੀ ਮੱਤ ਮਾਰ ਰੱਖੀ ਐ ਬੁੜਿਆ।
ਤਾਈਓ ਤਾਂ ਤੈਨੂੰ ਕੋਈ ਸਾਹਮਣੇ ਦੀਂਦਾ ਨਹੀਂ, ਆਹ ਦੇਖ।
ਓਏ ਕਾਰਡ ਵੀ ਤਾਂ ਸਰਦਾਰ ਬੰਦੇ ਹੀ ਲਾ ਸਕਦੇ ਐ, ਸੋਡੇ ਵਰਗਿਆਂ ਨੂੰ ਤਾਂ ਆਂਡਿਆਂ ਨੂੰ ਪੈਸੇ ਨਹੀਂ ਜੁੜਦੇ, ਮਾਰਦਾ ਗੱਲਾਂ।
ਨਾ ਸਾਨੂੰ ਭੁੱਕੀ ਚਾਹੀਦੀ ਹੈ ਨਾ ਆਂਡੇ। ਉਹ ਬੁੜਿਆ, ਜਿੰਨਾ ਸਾਨੂੰ ਰੱਬ ਨੇ ਦਿੱਤਾ ਓਨੇ ਵਾਧੂ ਹੈ।
ਲੈ ਤੈਨੂੰ ਮੈਂ ਹੁਣ ਇੱਕ ਗੱਲ ਸੁਣਾਵਾਂ। ਅਸੀਂ ਇੱਕ ਵਾਰੀ ਇੱਕ ਟਰੱਕ ਭਰਿਆ ਸੀ ਨਰਮੇ ਦਾ ਗੁਜਰਾਤ ਚੋਂ, ਤੇ ਰਾਹ 'ਚ ਆਉਂਦੇ ਆਉਂਦੇ ਇੱਕ ਟਾਇਰ ਖੁੱਲ ਗਿਆ ਤੇ ਡਿੱਗ ਪਿਆ ਟਰੱਕ ਦਾ।
ਅੱਛਾ ਫਿਰ?
ਮੈਨੂੰ ਤਾਂ ਗੁਜਰਾਤ ਚੋਂ ਬੁਢਲਾਡੇ ਆ ਕੇ ਪਤਾ ਲੱਗਿਆ ਵੀ ਟਾਇਰ ਖੁੱਲ ਗਿਆ ਗੱਡੀ ਦਾ, ਤੇ ਤਿੰਨ ਟਾਇਰਾਂ ਤੇ ਗੱਡੀ ਗੁਜਰਾਤ ਚੋਂ ਬੁਢਲਾਡੇ ਲਾਤੀ, ਤੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਓਹੋ, ਐਡੇ ਐਡੇ ਗੱਪ ਨਾ ਛੱਡਿਆ ਕਰ ਬੁੜਿਆ। ਗੁਜਰਾਤ ਚੋਂ ਸਮਾਨ ਦੀ ਭਰੀ ਗੱਡੀ ਤਿੰਨ ਟਾਇਰਾਂ ਤੇ ਕਿਵੇਂ ਬੁਢਲਾਡੇ ਆਜੂ?
ਭੋਲਾ ਡਰਾਈਵਰ ਕਹਿੰਦੇ ਆ ਮੈਨੂੰ, ਬਿਨਾਂ ਟਾਇਰਾਂ ਤੋਂ ਟਰੱਕ ਚਲਾ ਦਈਏ, ਗੱਲਾਂ ਕਿਹੜੀਆਂ ਕਰਦਾ।
ਉਹ ਬਾਹਲੇ ਗੱਪਾਂ ਦੀ ਢੂਈ ਨਾ ਮਾਰ, ਜਿਹੜਾ ਮੇਰਾ ਮੋਟਰਸਾਈਕਲ ਦਾ ਨੁਕਸਾਨ ਹੋਇਆ ਉਹ ਕੱਢ।
ਉਹ ਕਾਹਦੇ ਪੈਸੇ, ਦੇਖ ਕੇ ਚੱਲਿਆ ਕਰੋ। ਹੁਣ ਭਾਲਦਾ ਮੇਰੇ ਕੋਲੇ ਦਮੜੇ, ਹੁਣ ਹੈ ਨਹੀਂ ਮੇਰੇ ਕੋਲੇ ਕੁਝ ਵੀ, ਆਪਦਾ ਰਾਸਤਾ ਦੇਖ।
ਰਸਤਾ ਨਹੀਂ, ਪੈਸੇ ਕੱਢ ਜਿਹੜਾ ਨੁਕਸਾਨ ਕੀਤਾ ਮੇਰਾ, ਨਹੀਂ ਮਾਰ ਦੂੰ ਬੁੜਾ ਤੈਨੂੰ ਮੈਂ।
ਜਾ ਜਾ, ਵੱਡਾ ਆਇਆ ਮਾਰਨ ਵਾਲਾ ਮੈਨੂੰ, ਤੇਰੇ ਵਰਗੇ ਬਥੇਰੇ ਆਏ ਮਾਰਨ ਵਾਲੇ ਮੈਨੂੰ। ਘਰੇ ਜਾ ਕੇ ਰੋਟੀ ਟੁੱਕ ਖਾ ਲੈ, ਐਵੇਂ ਮੈਥੋਂ ਤੌਣੀ ਨਾ ਲਵਾ ਲਈ।
ਨੁਕਸਾਨ ਤਾਂ ਦੇਖ ਬੁੜਾ ਤੈਨੂੰ ਦੇਣਾ ਪਊ, ਨਹੀਂ ਗੱਲ ਵਧ ਜੂ।
ਮੈਂ ਤੈਨੂੰ ਦਵਾਨੀ ਨਹੀਂ ਦਿੰਦਾ, ਆਪਦਾ ਚੱਕ ਕੇ ਟਿੰਡ ਫੌੜੀ ਤੇ ਤਿੱਤਰ ਹੋ ਜਾ, ਨਹੀਂ ਮੈਂ ਲਤੜ ਕੇ ਤੈਨੂੰ ਤੇ ਅੱਗੇ ਲੰਘ ਜੂ, ਨਾਲੇ ਤੇਰੇ ਤੋਂ ਹੋਣਾ ਵੀ ਕੁਝ ਨਹੀਂ।
ਬੁੜਿਆ, ਤੈਨੂੰ ਮੈਂ ਹੁਣ ਤਾਂ ਪਿਆਰ ਨਾਲ ਸਮਝਾ ਰਿਹਾ, ਨਹੀਂ ਮੇਰੇ ਕੋਲ ਤਰੀਕਾ ਦੂਜਾ ਵੀ ਹੈ।
ਤੂੰ ਮੈਨੂੰ ਡਰਾਉਣਾ? ਮੈਂ ਨਹੀਂ ਡਰਨ ਵਾਲਾ, ਤੇਰੇ ਜਿੱਡੇ ਜਿੱਡੇ ਤਾਂ ਮੈਂ ਜੰਮ ਕੇ ਸਿੱਟ ਤੇ, ਤੂੰ ਕੀ ਕਰ ਲੇਗਾ ਮੇਰਾ?
ਨਹੀਂ ਮੰਨਦਾ ਫਿਰ ਬੁੜਿਆ, ਤੇਰਾ ਇਲਾਜ ਹੁਣ ਕਰਨਾ ਹੀ ਪੈਣਾ। ਬੁੜਿਆ, ਦੰਨਾ ਪੈਸੇ ਕਿ ਲਾਹਾਂ ਕੁੱਕੜੋਂ ਘਤਾਉਣਾ?
ਉਹ ਪੁੱਤ, ਤੂੰ ਤਾਂ ਗੁੱਸਾ ਹੀ ਕਰ ਗਿਆ ਯਾਰ। ਪੁੱਤ ਮੈਂ ਕਦੋਂ ਮੁੱਕਰਿਆ ਤੇਰੇ ਪੈਸੇ? ਮੈਨੂੰ ਐਂ ਦੱਸ ਵੀ ਤੇਰਾ ਕਿੰਨਾ ਨੁਕਸਾਨ ਹੋਇਆ, ਮੈਂ ਤੈਨੂੰ ਹੁਣੇ ਹੀ ਦਿੰਨਾ।
ਕਿਉਂ ਹੁਣ ਆ ਗਿਆ ਨਾ ਮਿੰਟ ਚ ਲੈਣ ਤੇ?
ਉਹ ਨਹੀਂ ਪੁੱਤ, ਤੂੰ ਐਵੇਂ ਵੱਡੇ ਬਜ਼ੁਰਗਾਂ ਨਾਲ ਮਜ਼ਾਕ ਨਹੀਂ ਕਰੀਦਾ ਹੁੰਦਾ, ਆ ਦਾਤੀ ਥੱਲੇ ਕਰ।
ਪੈਸੇ ਕੱਢ ਮੇਰੇ, ਫੇਰ ਹੀ ਦਾਤੀ ਪਾਸੇ ਹੋਊਗੀ, ਨਹੀਂ ਬਲੀ ਪੱਕੀ ਹੈ ਤੇਰੀ।
ਉਹ ਨਹੀਂ ਪੁੱਤ, ਆਹ ਲੈ ਜਿੰਨੇ ਹੈਗੇ ਤੂੰ ਕੱਢ ਲੈ, ਪੰਦਰਾਂ ਸੌ ਰੁਪਈਆ ਸਾਰਾ ਆ ਲੈ, ਦੇਖ ਲੈ, ਮੇਰੇ ਕੋਲੇ ਤਾਂ ਹੋਰ ਕੁਝ ਹੈ ਵੀ ਨਹੀਂ, ਪਰ ਤੂੰ ਆਹ ਦਾਤੀ ਤਾਂ ਥੱਲੇ ਕਰ। ਐ ਹੁੰਦਾ ਪੁੱਤ, ਵੱਡੇ ਬੰਦੇ ਦਾ ਦਿਲ ਕਮਜ਼ੋਰ ਹੀ ਹੁੰਦਾ।
ਆ ਐਨਕਾਂ ਜਿਹੀਆਂ ਫੜਾ ਲਾ ਕੇ।
ਉਹ ਆਇਆ ਪੁੱਤ, ਆ ਲੈ ਐਨਕਾਂ ਵੀ ਲੈ ਲੈ, ਮੈਂ ਕੀ ਇਹ ਸਿਰ 'ਚ ਮਾਰਨੀ ਐ।
ਬੜੇ ਡਾਇਲੌਗ ਜੇ ਮਾਰਦਾ ਸੀ, ਅੱਗੇ ਧੌਣ ਲੈ ਜੂ, ਐਨਕ ਨਹੀਂ ਲੈਂਦੀ।
ਉਹ ਤਾਂ ਪੁੱਤ ਤੈਨੂੰ ਪਤਾ ਹੈ, ਕਾਰਡ ਦੇ ਅਸਰ 'ਚ ਕੁਝ ਵੀ ਬੋਲਿਆ ਜਾਂਦਾ ਹੈ। ਹੁਣ ਤੂੰ ਮੈਨੂੰ ਜਾਣ ਦੇ।
ਹੁਣ ਤਾਂ ਤੈਨੂੰ ਛੱਡਤਾ ਬੜਿਆ, ਜੇ ਇਹੋ ਜਿਹਾ ਕੰਮ ਕੀਤਾ ਜਾਂ ਬਿਨਾਂ ਗੱਲ ਤੋਂ ਗੱਪ ਜੇ ਮਾਰੇ ਨਾ, ਤੇਰਾ ਭੋਗ ਇਸੇ ਖੇਤ 'ਚ ਹੀ ਪਾ ਦੂੰ।
ਤੂੰ ਸਿਆਣਾ ਬਣ ਪੁੱਤ, ਤੂੰ ਜਾ ਘਰੇ ਤੇ ਮੈਂ ਖੇਤ ਨੂੰ ਜਾਣਾ।
ਓਏ ਜਾ ਬੜਿਆ, ਮੈਂ ਤੇਥੋਂ ਕਰਾਉਣਾ, ਹੁਣ ਮੈਂ ਪੈਸੇ ਲੈ ਲਏ।
ਉਹ ਮੈਂ ਤੇਰੇ ਵਰਗੇ ਬਥੇਰੇ ਪਹਿਲੀ ਦੇਖੇ ਐ, ਤੇਰੇ ਵਰਗੇ ਦੁਨੀਆ ਰਗੜੇ ਐ।
ਆਗਾ।
ਕੀ ਕਰਤਾ ਤੂੰ ਮੇਰਾ? ਅ, ਚੱਲ ਚੱਲ ਭਜਾ। ਹਾਏ ਹਾਏ, ਮਸਾਂ ਜਾਨ ਬਚਾਈ ਐ ਮਾਲਕਾ ਅੱਜ ਤਾਂ। ਇਹ ਗੱਪਾਂ ਤੋਂ ਤੌਬਾ ਕਰਦੇ ਆ, ਅੱਜ ਤੋਂ ਬਾਅਦ ਕਿਸੇ ਨੂੰ ਕੋਈ ਗੱਪ ਨਹੀਂ ਮਾਰਨਾ, ਨਹੀਂ ਤਾਂ ਤੈਨੂੰ ਪਤਾ ਹੀ ਹੈ ਅੱਜ ਦਿਖਾਤਾ ਸੀ ਦੁੱਲੇ ਵਾਲਾ ਕੋਠਾ। ਗੱਪ ਨਾ ਮਾਰਿਆ ਕਰ ਜੇ ਬਚਣਾ ਤਾਂ। ਅੱਜ ਤੋਂ ਬਾਅਦ ਨਹੀਂ ਮਾਰਦੇ ਜੀ, ਅੱਜ ਤੋਂ ਬਾਅਦ ਨਹੀਂ ਮਾਰਦੇ।